ਨਕਲੀ ਸਾਧੂਆਂ ਦਾ ਦੇਖ ਲਓ ਹਾਲ, ਪੁਲਿਸ ਨੇ ਰੰਗੇ ਹੱਥੀਂ ਕਰ ਲਏ ਕਾਬੂ ਤੇ ਕਿਵੇਂ ਹੁਣ ਲੋਕਾਂ ਨੂੰ ਪਾਉਂਦੇ ਸੀ ਚੱਕਰਾਂ ਦੇ ਵਿੱਚ, ਹੋ ਗਿਆ ਵੱਡਾ ਖੁਲਾਸਾ। ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਵੀਡੀਓ ਨੂੰ ਜ਼ਰਾ ਤੁਸੀਂ ਗੌਰ ਨਾਲ ਦੇਖਣਾ, ਕਿਉਂਕਿ ਹੁਣ ਅੱਜ ਕੱਲ੍ਹ ਇਹ ਜਿਹੜੇ ਢੋਂਗੀ ਨਕਲੀ ਸਾਧੂ ਨੇ ਕਿਵੇਂ ਲੋਕਾਂ ਦੇ ਨਾਲ ਠੱਗੀ ਕਰਦੇ ਨੇ, ਉਹਨਾਂ ਕੋਲ ਸੋਨਾ ਚਾਂਦੀ ਠੱਗਦੇ ਨੇ, ਤੁਸੀਂ ਵੀ ਇਸ ਨੂੰ ਦੇਖ ਕੇ ਹੈਰਾਨ ਹੋਵੋਗੇ। ਇਹ ਵੀਡੀਓ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਹ ਵੀਡੀਓ ਦੱਸੀ ਜਾ ਰਹੀ ਹੈ ਉਜੈਨ ਦੇ ਵਿੱਚ ਕਿਵੇਂ ਇਹਨਾਂ ਸਾਧੂਆਂ ਦਾ ਆਤੰਕ ਜਿਹੜਾ ਵਾ ਫੈਲਿਆ ਹੋਇਆ ਹੈ। ਤੇ ਤੁਸੀਂ ਵੀ ਜ਼ਰਾ ਚੌਕਸ ਰਹਿਣਾ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਾਣਕਾਰੀ ਇਸ ਬਾਬਤ ਸਾਹਮਣੇ ਆ ਗਈ ਹੈ ਕਿ ਨਕਲੀ ਸਾਧੂਆਂ ਦੇ ਗਿਰੋਹ ਨੂੰ ਪੁਲਿਸ ਨੇ ਕਾਬੂ ਕਰ ਲਿਆ ਹੈ। ਇਹ ਗਿਰੋਹ ਨਾਗਾ ਸਾਧੂ ਦੇ ਭੇਸ ਦੇ ਵਿੱਚ ਹਾਈਵੇ ਦੇ ਉੱਤੇ ਗੱਡੀਆਂ ਨੂੰ ਰੋਕ ਕੇ ਉੱਥੇ ਸੋਨਾ ਚਾਂਦੀ ਤੇ ਕੈਸ਼ ਦੀ ਲੁੱਟ ਕਰਦੇ ਨੇ ਤੇ ਪੁਲਿਸ ਨੇ ਗਿਰੋਹ ਦੇ 7 ਮੈਂਬਰਾਂ ਨੂੰ ਲੁੱਟ ਦੀ ਘਟਨਾ ਦੇ ਅੰਜਾਮ ਦੇਣ ਦੇ ਮਕਸਦ ਦੇ ਵਿੱਚ ਗ੍ਰਿਫਤਾਰ ਕੀਤਾ ਔਰ ਜਦੋਂ ਇਹਨਾਂ ਨੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਉਸ ਤੋਂ 30 ਮਿੰਟ ਬਾਅਦ ਹੀ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਹੈ। ਤਸਵੀਰਾਂ ਸਾਹਮਣੇ ਆ ਗਈਆਂ ਨੇ ਤਾਂ ਵੀਡੀਓ ਵੀ ਜਿਹੜੀ ਆ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਵੀਡੀਓ। ਤਾਂ ਇਹ ਵੀਡੀਓ ਦਾ ਸੱਚ ਵੀ ਜਿਹੜਾ ਤੁਹਾਡੇ ਤੱਕ ਸਾਂਝਾ ਕਰ ਰਹੇ ਹਾਂ, ਤਾਂ ਤੁਸੀਂ ਵੀ ਜ਼ਰਾ ਸਾਵਧਾਨ ਰਹਿਣਾ ਤੇ ਜੇਕਰ ਤੁਸੀਂ ਕਿਤੇ ਵੀ ਘੁੰਮਣ ਜਾਂਦੇ ਹੋ ਤਾਂ ਉੱਥੇ ਤੁਸੀਂ ਸਾਧੂ ਦੇਖਦੇ ਹੋ, ਤੁਹਾਡੇ ਕੋਲੋਂ ਰੋਕਦੇ ਨੇ, ਤੁਹਾਡੇ ਕੋਲੋਂ ਕੁਝ ਮੰਗਦੇ ਨੇ, ਤਾਂ ਤੁਸੀਂ ਸਾਵਧਾਨ ਰਹਿਣਾ, ਬਿਲਕੁਲ ਵੀ ਆਪਣੀ ਗੱਡੀ ਨਾ ਰੋਕਣਾ। ਤੁਸੀਂ ਇਹਨਾਂ ਸਾਧੂਆਂ ਨੂੰ ਦੇਖ ਕੇ ਗੱਡੀ ਰੋਕ ਤਾਂ ਲੈਂਦੇ ਹੋ, ਪਰ ਇਹ ਕਿਵੇਂ ਲੁੱਟਾਂ ਖੋਹਾਂ ਕਰਦੇ ਨੇ ਤੁਸੀਂ ਸੋਚ ਵੀ ਨਹੀਂ ਸਕਦੇ। ਹਾਈਵੇ ਦੇ ਉੱਤੇ ਸਾਧੂ ਦਾ ਭੇਸ ਬਣਾ ਕੇ ਸੋਨਾ ਚਾਂਦੀ ਕੈਸ਼ ਦੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਤੇ ਉਸ ਤੋਂ ਬਾਅਦ ਪੁਲਿਸ ਨੇ ਇਹਨਾਂ 7 ਮੈਂਬਰਾਂ ਨੂੰ, ਇਸੇ ਗਰੋਹ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਇਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ 30 ਮਿੰਟਾਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ। ਆ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਇਹ 7 ਢੋਂਗੀ ਜਿਹੜੇ ਫੜੇ ਨੇ। ਤਾਂ ਇੱਕ ਵੀਡੀਓ ਵੀ ਜਿਹੜੀ ਵਾਇਰਲ ਹੋਈ ਹੈ, ਇਸ ਵੀਡੀਓ ਦਾ ਸੱਚ ਵੀ ਸਾਹਮਣੇ ਆ ਗਿਆ, ਯਾਨੀ ਕਿ ਇਸ ਵੀਡੀਓ ਦੇ ਵਿੱਚ ਬਣੇ ਇਹ ਢੋਂਗੀ ਬਾਬੇ ਜਿਨ੍ਹਾਂ ਦੀ ਗ੍ਰਿਫਤਾਰੀ ਪੁਲਿਸ ਨੇ ਕਰ ਲਈ ਹੈ। ਇਹ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ ਤਾਂ ਕਿ ਇਹ ਲੋਕ ਵੀਡੀਓ ਦੇਖਣ ਤੇ ਉਹ ਵੀ ਸੁਚੇਤ ਰਹਿਣ, ਅਜਿਹੇ ਢੋਂਗੀ ਬਾਬਿਆਂ ਤੋਂ ਉਹ ਵੀ ਬਚ ਕੇ ਰਹਿਣ, ਨਹੀਂ ਤਾਂ ਤੁਹਾਡਾ ਵੀ ਕੈਸ਼, ਤੁਹਾਡੇ ਪੈਸੇ, ਤੁਹਾਡਾ ਸੋਨਾ ਜਿਹੜਾ ਵਾ ਉਹ ਲੁੱਟਿਆ ਜਾ ਸਕਦਾ ਹੈ। ਤੇ ਤੁਸੀਂ ਜ਼ਰਾ ਇਸ ਵੀਡੀਓ ਨੂੰ ਧਿਆਨ ਨਾਲ ਦੇਖਣਾ ਤਾਂ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਅੱਗ ਵਾਂਗੂ ਵਾਇਰਲ ਹੋਈ ਹੈ। ਇਹ ਢੋਂਗੀ ਬਾਬੇ ਦੇਖੋ, ਸਿਰਫ ਰੱਬ ਦਾ ਨਾਮ ਲੈ ਕੇ ਉਹਦਾ ਦੇ ਭੇਸ ਬਣਾ ਕੇ ਲੋਕਾਂ ਨੂੰ ਠੱਗਦੇ ਨੇ। ਲੋਕ ਵੀ ਕਈ ਵਾਰ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਇਸੇ ਤਰੀਕੇ ਦੇ ਨਾਲ ਇੱਕ ਪਰਿਵਾਰ ਨੂੰ ਕਿਵੇਂ ਇਹ ਰੋਕਦੇ ਨੇ ਗੱਡੀ ਦੇ ਉੱਤੇ ਪੈਰ ਲਗਾ ਕੇ, ਤਾਂ ਸਾਧੂਆਂ ਦੇ ਭੇਸ ਦੇ ਵਿੱਚ ਇਹ ਬਾਬੇ ਜਦੋਂ ਤੁਹਾਨੂੰ ਦਿਖਦੇ ਨੇ ਤਾਂ ਭੁੱਲ ਕੇ ਵੀ ਇਹਨਾਂ ਤੇ ਯਕੀਨ ਨਾ ਕਰਨਾ। ਤਾਂ ਵੀਡੀਓ ਨੂੰ ਤੁਸੀਂ ਦੇਖਣਾ ਤੇ ਸ਼ੇਅਰ ਜ਼ਰੂਰ ਕਰ ਦਿਓ।
ਚੱਲ ਪੈ ਸਾਲਿਆ।
ਕੱਢ ਲਿਆ, ਕੱਢ ਲਿਆ, ਹੌਲੀ।
ਦੇ ਦੇ ਗੁਰੂ, ਦੇ ਖੁੱਲੇ।
ਖੁੱਲੇ ਹੈ ਨਹੀਂ।
ਦੇ ਦੇ ਗੌਰਵ, ਕੱਢ ਦੇ ਯਾਰ।